ਜੀ, ਆਪਣੀ ਸੰਗਤ ਵੱਲੋਂ ਇੱਕ ਰਿਕਮੈਂਡੇਸ਼ਨ ਭੇਜੋ ਕਿ ਇੱਥੇ ਮੋਟਰਵੇ ਇੱਥੋਂ ਗੁਜ਼ਰਦੀ ਹੈ ਪਈ, ਹੁਣ ਲਿੰਕ ਬਣ ਗਿਆ, ਲੇਕਿਨ ਇੰਟਰਚੇਂਜ ਇੱਥੇ ਕੋਈ ਨਹੀਂ। ਤੁਸੀਂ ਗਵਰਨਮੈਂਟ ਟੂ ਗਵਰਨਮੈਂਟ ਇੰਟਰੈਕਟ ਕਰਕੇ ਤੇ ਉੱਥੇ ਇੱਕ ਪ੍ਰਪੋਜ਼ਲ ਭਿਜਵਾਓ ਕਿ ਸਿੱਖ ਬਰਾਦਰੀ ਵਾਸਤੇ, ਯਾਤਰੀਆਂ ਵਾਸਤੇ, ਸਹੂਲਤ ਵਾਸਤੇ ਇੱਥੋਂ ਤਕਰੀਬਨ ਅੱਧੇ ਕਿਲੋਮੀਟਰ ਤੇ ਮੋਟਰਵੇ ਗੁਜ਼ਰਦੀ ਹੈ ਪਈ, ਲੇਕਿਨ ਇੰਟਰਚੇਂਜ ਕੋਈ ਨਹੀਂ।
ਨਾ ਜਿਹਦਾ ਮੋਟਰਵੇ ਦਾ ਪਤਾ ਹੈ ਕਿ ਤੁਹਾਨੂੰ, ਮੋਟਰਵੇ ਇੱਕ ਇੱਕ ਅਲੱਗਾ ਵੇ ਵੇ ਮੋਟਰਵੇ ਵੇ ਅਲੱਗਾ ਜਿਹੜਾ ਮੋਟਰ ਵਹੀਕਲ ਵਾਸਤੇ ਇਸਤੇਮਾਲ, ਜਿੱਥੇ ਲੋਕਲ ਪ੍ਰਾਈਵੇਟ ਗੱਡੀ ਨਹੀਂ, ਲੋਕਲ ਗੱਡੀ ਨਹੀਂ, ਮੋਟਰਸਾਈਕਲ ਵਗੈਰਾ, ਛੋਟੀ ਸਲੋ ਸਪੀਡਿੰਗ ਵਾਲੀ ਗੱਡੀਆਂ ਨਹੀਂ ਜਾ ਸਕਦੀਆਂ। ਉਹਦੇ 'ਚ ਤੁਸੀਂ ਆਹੀ ਗੱਲ ਕਰਦੇ, ਤੂੰ ਚੱਲ ਮੈਂ ਆਇਆ, ਉਹ ਇੱਕ ਬੰਦਾ ਪਹੁੰਚਦਾ, ਪਿੱਛੋਂ ਇਸ ਤਰ੍ਹਾਂ ਹੀ ਆ ਜਾਣਾ ਤੁਸੀਂ।
ਅਸੀਂ ਵੀ, ਲੇਕਿਨ ਅਗਰ ਤੁਸੀਂ ਕੋਈ ਉਧਰੋਂ ਕੋਈ ਪ੍ਰਪੋਜ਼ਲ ਭੇਜੋਗੇ ਕਿ ਸਾਨੂੰ ਜਿਹੜੀ ਤੁਹਾਨੂੰ ਕੋਈ ਮੁਸ਼ਕਲਾਤ ਪੇਸ਼ ਆਉਂਦੀਆਂ ਨੇ, ਉਹਦੇ ਵਿੱਚ ਅਗਰ ਤੁਸੀਂ ਇੱਕ ਪ੍ਰਪੋਜ਼ਲ ਦਿਓਗੇ ਤੇ ਇਹਦੇ ਨਾਲ ਆਸਾਨ ਹੋ ਜਾਏਗਾ ਕੰਮ।
ਤਾਂ ਨਨਕਾਣਾ ਸਾਹਿਬ ਤੋਂ ਸ੍ਰੀ ਪੰਜਾ ਸਾਹਿਬ ਗਏ ਆ, ਮੋਟਰਵੇ ਦੇ ਉੱਪਰ ਗਏ ਆ, ਕਿੰਨਾ ਸੋਹਣਾ ਸਫ਼ਰ ਸੀ ਤੇ ਕਿੰਨੇ ਕਿਲੋਮੀਟਰ ਛੇਤੀ ਕਵਰ ਹੋਇਆ। ਹੁਣ ਰਾਸਤੇ ਵਿੱਚ ਆਇਆ ਮੋਟਰਵੇ। ਪਹਿਲਾਂ ਆਪਾਂ ਇਹ ਸ਼ਹਿਰ ਦਾ ਤਾਂ ਨਾਮ ਆਪਾਂ ਨੂੰ ਜ਼ਿਆਦਾ ਨਹੀਂ ਪਤਾ, ਪਰ ਆਪਾਂ ਬੜਾ ਉੱਪਰੋਂ ਦੀ ਟਰਨ ਲੈ ਕੇ ਫਿਰ ਵਾਪਸ ਆਏ ਆ। ਇਸ ਤਰ੍ਹਾਂ ਭਾਜੀ ਨੂੰ ਦੱਸਦੇ ਪਿਆ ਵੀ ਆਪਣੇ ਲਾਗੇ ਮੋਟਰਵੇ ਆ, ਤੇ ਛੋਟਾ ਬਾਈਪਾਸ ਹੋਵੇ ਤੇ ਛੇਤੀ ਜਾਇਆ ਜਾ ਸਕਦਾ, ਛੇਤੀ ਆਇਆ ਜਾ ਸਕਦਾ। ਤੇ ਬਾਕੀ ਜਿਸ ਤਰ੍ਹਾਂ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਆ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਉਹਨਾਂ ਵਿੱਚ ਵੀ ਜਥੇ ਨੂੰ ਭਾਵੇਂ ਪੈਦਲ ਤੌਰ ਤੇ ਸਿਕਿਉਰਿਟੀ ਦੇ ਕੇ, ਕਿਉਂਕਿ ਦਰਸ਼ਨ ਬੜੇ ਚਿਰ ਬਾਅਦ ਹੁੰਦੇ ਆ।
ਇੱਕ ਇੱਕ ਕਰੋ ਜ਼ਰਾ ਕਿ ਥੋੜੀ ਜਿਹੀ ਆਪਣੀ ਸੰਗਤ ਵੱਲੋਂ ਇੱਕ ਰਿਕਮੈਂਡੇਸ਼ਨ ਭੇਜੋ ਕਿ ਇੱਥੇ ਮੋਟਰਵੇ ਇੱਥੋਂ ਗੁਜ਼ਰਦੀ ਹੈ ਪਈ, ਹੁਣ ਲਿੰਕ ਬਣ ਗਿਆ, ਲੇਕਿਨ ਇੰਟਰਚੇਂਜ ਇੱਥੇ ਕੋਈ ਨਹੀਂ। ਤੇ ਤੁਸੀਂ ਗਵਰਨਮੈਂਟ ਟੂ ਗਵਰਨਮੈਂਟ ਇੰਟਰੈਕਟ ਕਰਕੇ ਤੇ ਉੱਥੇ ਇੱਕ ਪ੍ਰਪੋਜ਼ਲ ਭਿਜਵਾਓ ਕਿ ਸਿੱਖ ਬਰਾਦਰੀ ਵਾਸਤੇ, ਯਾਤਰੀਆਂ ਵਾਸਤੇ, ਸਹੂਲਤ ਵਾਸਤੇ ਇੱਥੋਂ ਤਕਰੀਬਨ ਅੱਧੇ ਕਿਲੋਮੀਟਰ ਤੇ ਮੋਟਰਵੇ ਗੁਜ਼ਰਦੀ ਹੈ ਪਈ, ਲੇਕਿਨ ਇੰਟਰਚੇਂਜ ਕੋਈ ਨਹੀਂ। ਇਸ ਵਾਸਤੇ ਅਗਰ ਉਹ ਹੋ ਜਾਵੇ ਤਾਂ ਤੁਹਾਡੇ ਵਾਸਤੇ ਹੋਰ ਆਸਾਨੀ ਹੋ ਜਾਏਗੀ, ਤੁਸੀਂ ਬਜ਼ਰੀਆ ਮੋਟਰਵੇ ਡਾਇਰੈਕਟ ਇਮਨਾਬਾਦ ਪਹੁੰਚ ਜਾਓ।
ਮੋਟਰਵੇ ਦਾ ਦੱਸਣਾ ਚਾਹੀਦਾ। ਮੋਟਰਵੇ ਦਾ ਪਤਾ ਹੈ ਕਿ ਤੁਹਾਨੂੰ, ਮੋਟਰਵੇ ਇੱਕ ਇੱਕ ਅਲੱਗਾ ਵੇ ਵੇ ਮੋਟਰਵੇ ਵੇ ਅਲੱਗਾ ਜਿਹੜਾ ਮੋਟਰ ਵਹੀਕਲ ਵਾਸਤੇ ਇਸਤੇਮਾਲ, ਜਿੱਥੇ ਲੋਕਲ ਪ੍ਰਾਈਵੇਟ ਗੱਡੀ ਨਹੀਂ, ਲੋਕਲ ਗੱਡੀ ਨਹੀਂ, ਮੋਟਰਸਾਈਕਲ ਵਗੈਰਾ, ਛੋਟੀ ਸਲੋ ਸਪੀਡਿੰਗ ਵਾਲੀ ਗੱਡੀਆਂ ਨਹੀਂ ਜਾ ਸਕਦੀਆਂ।
ਫੈਂਸ ਲਾ ਕੇ ਉਹਨੂੰ
ਜਿਹਦੀ ਹਰ ਗੱਡੀ ਹੀ ਸੌ ਤੋਂ ਉੱਤੇ ਹੀ ਜਾਣੀ ਹੈ। ਉਹਦੇ 'ਚ ਤੁਸੀਂ ਆਹੀ ਗੱਲ ਕਰਦੇ, ਤੂੰ ਚੱਲ ਮੈਂ ਆਇਆ, ਉਹ ਇੱਕ ਬੰਦਾ ਪਹੁੰਚਦਾ, ਪਿੱਛੋਂ ਇਸ ਤਰ੍ਹਾਂ ਹੀ ਆ ਜਾਣਾ ਤੁਸੀਂ। ਠੀਕ ਹੈ, ਹਾਈਵੇ ਰੋਡ ਹੈ।
ਇੰਟਰਚੇਂਜ ਇੱਥੇ ਬਣ ਜਾਵੇ ਤੇ ਉਹਦੇ ਨਾਲ ਲੱਗੇ ਹਾਂ ਅਸੀਂ ਵੀ, ਲੇਕਿਨ ਅਗਰ ਤੁਸੀਂ ਕੋਈ ਉਧਰੋਂ ਕੋਈ ਪ੍ਰਪੋਜ਼ਲ ਭੇਜੋਗੇ ਕਿ ਸਾਨੂੰ ਜਿਹੜੀ ਤੁਹਾਨੂੰ ਕੋਈ ਮੁਸ਼ਕਲਾਤ ਪੇਸ਼ ਆਉਂਦੀਆਂ ਨੇ, ਉਹਦੇ ਵਿੱਚ ਅਗਰ ਤੁਸੀਂ ਇੱਕ ਪ੍ਰਪੋਜ਼ਲ ਦਿਓਗੇ ਤੇ ਇਹਦੇ ਨਾਲ ਆਸਾਨ ਹੋ ਜਾਏਗਾ ਕੰਮ।
ਜੀ ਜੀ ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੋਗੇ? ਜਿਵੇਂ ਇਹ ਕਹਿ ਰਹੇ ਕਿ ਹੋਣਾ ਚਾਹੀਦਾ, ਸਰਕਾਰ ਨੂੰ ਵੀ ਇਸ ਦੇ ਉੱਤੇ ਕਹਿਣਾ ਚਾਹੀਦਾ, ਭਾਵੇਂ ਇੱਧਰ ਦੇ ਇਹ ਵੀ ਕਹਿਣਗੇ, ਪੰਜਾਬ ਦੀ ਗਵਰਨਮੈਂਟ ਨੇ ਵੀ।
ਵੇਖੋ, ਆਪਾਂ ਜਿੱਦਾਂ ਨਨਕਾਣਾ ਸਾਹਿਬ ਤੋਂ ਸ੍ਰੀ ਪੰਜਾ ਸਾਹਿਬ ਗਏ ਆ, ਮੋਟਰਵੇ ਦੇ ਉੱਪਰ ਗਏ ਆ, ਕਿੰਨਾ ਸੋਹਣਾ ਸਫ਼ਰ ਸੀ ਤੇ ਕਿੰਨੇ ਕਿਲੋਮੀਟਰ ਛੇਤੀ ਕਵਰ ਹੋਇਆ। ਹੁਣ ਰਾਸਤੇ ਵਿੱਚ ਆਇਆ ਮੋਟਰਵੇ। ਪਹਿਲਾਂ ਆਪਾਂ ਇਹ ਸ਼ਹਿਰ ਦਾ ਤਾਂ ਨਾਮ ਆਪਾਂ ਨੂੰ ਜ਼ਿਆਦਾ ਨਹੀਂ ਪਤਾ, ਪਰ ਆਪਾਂ ਬੜਾ ਉੱਪਰੋਂ ਦੀ ਟਰਨ ਲੈ ਕੇ ਫਿਰ ਵਾਪਸ ਆਏ ਆ। ਹਾਂ, ਨਹੀਂ ਨਹੀਂ, ਜਿਹੜਾ ਰਾਸਤੇ ਵਿੱਚ ਆਇਆ ਆਪਣਾ ਵੱਡਾ ਸ਼ਹਿਰ, ਉਸ ਤੋਂ ਆਪਾਂ ਕਿੰਨਾ ਕਵਰ ਕੀਤਾ। ਜਿਸ ਤਰ੍ਹਾਂ ਭਾਜੀ ਨੂੰ ਦੱਸਦੇ ਪਿਆ ਵੀ ਆਪਣੇ ਲਾਗੇ ਮੋਟਰਵੇ ਆ, ਤੇ ਛੋਟਾ ਬਾਈਪਾਸ ਹੋਵੇ ਤੇ ਛੇਤੀ ਜਾਇਆ ਜਾ ਸਕਦਾ, ਛੇਤੀ ਆਇਆ ਜਾ ਸਕਦਾ। ਤੇ ਬਾਕੀ ਜਿਸ ਤਰ੍ਹਾਂ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਆ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਉਹਨਾਂ ਵਿੱਚ ਵੀ ਜਥੇ ਨੂੰ ਭਾਵੇਂ ਪੈਦਲ ਤੌਰ ਤੇ ਸਿਕਿਉਰਿਟੀ ਦੇ ਕੇ, ਕਿਉਂਕਿ ਦਰਸ਼ਨ ਬੜੇ ਚਿਰ ਬਾਅਦ ਹੁੰਦੇ ਆ। ਤੇ ਸ਼ਹਿਰ ਵਾਲੇ ਚੱਕੀ ਸਾਹਿਬ ਜਾਂ ਖੂਹ ਸਾਹਿਬ, ਜਿੱਦਾਂ ਭਾਈ ਲਾਲੋ ਜੀ ਦਾ, ਉੱਥੇ ਵੀ ਦਰਸ਼ਨਾਂ ਵਾਸਤੇ ਬੇਨਤੀ ਆ ਵੀ ਸੰਗਤ ਨੂੰ ਜ਼ਰੂਰ ਖੜਿਆ ਜਾਵੇ, ਕਿਉਂਕਿ ਸਬੱਬ ਨਾਲ ਹੀ ਆਇਆ ਜਾਂਦਾ।
ਤੇ ਬਾਕੀ ਇਹ ਬੇਨਤੀ ਆ ਤੇ ਮੋਟਰਵੇ ਦਾ ਜ਼ਰੂਰ ਲਿੰਕ ਬਣਾਇਆ।
ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹੋ ਪੰਜਾਬ ਦੀ ਕਿ ਇਸ ਵੱਲ ਧਿਆਨ ਦੇਣਾ ਚਾਹੀਦਾ? ਪਿਛਲੀ ਵਾਰ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਅ, ਜੱਫੀ ਸੀਗੀ, ਕਹਿੰਦੇ ਲਾਂਘਾ ਖੁੱਲ ਗਿਆ, ਪਰ ਜੱਫੀ ਤੇ ਬੜੀਆਂ ਗੱਲਾਂ ਹੋਈਆਂ ਸੀ। ਕੋਈ ਹੁਣ ਸੁਨੇਹਾ ਦੇਣਾ ਚਾਹੋਗੇ ਕਿ ਕਿਸੇ ਹੋਰ ਦੀ ਵੀ ਜੱਫੀ ਪੈ ਜਾਵੇ ਤੇ ਇਹ ਸਾਰੀਆਂ ਚੀਜ਼ਾਂ ਹੱਲ ਹੋ ਜਾਣ?
ਜੱਫੀਆਂ ਜੀ ਵੇਖੋ ਸਦਾ ਤਾਂਘ ਰਹਿੰਦੀ, ਅਸੀਂ ਤੇ ਕਹਿੰਦੇ ਖੁੱਲੇ ਦਰਸ਼ਨ ਦੀਦਾਰਿਆਂ ਦੀ ਨਿੱਤ ਅਰਦਾਸ ਹੁੰਦੀ ਹੈ ਸਿੱਖਾਂ ਦੀ ਅਰਦਾਸ ਦੇ ਵਿੱਚ, ਤੇ ਗੁਰੂ ਸਾਹਿਬ ਕਿਰਪਾ ਕਰਨ ਜੇ ਖੁੱਲੇ ਦਰਸ਼ਨ ਦੀਦਾਰੇ ਹੋ ਜਾਣ ਤੇ ਬਾਕੀ ਤੈਨੂੰ ਪਤਾ ਅਨੰਦਪੁਰ ਸਾਹਿਬ ਮੇਲੇ ਲੱਗਦੇ ਆ ਤੇ ਖੁੱਲੇ ਟਰੈਕਟਰ ਟਰਾਲੀਆਂ ਤੇ ਸੰਗਤਾਂ ਜਾਂਦੀਆਂ, ਮਾਹੌਲ ਹੌਲ ਹੁੰਦਾ। ਇਹਨਾਂ ਵਾਸਤੇ ਹੋਰ ਪਿਆਰ ਦਾ ਸੁਨੇਹਾ ਹੋਊਗਾ ਵੀ ਇਹਨਾਂ ਉਤਸ਼ਾਹ ਸੰਗਤਾਂ ਦੇ ਵਿੱਚ ਦਰਸ਼ਨ ਮੇਲੇ ਕਰਕੇ ਖੁੱਲੇ ਦਰਸ਼ਨ ਦੀਦਾਰਿਆਂ ਤੋਂ ਵੱਡੀ ਮੈਂ ਤਾਂ ਸਮਝਦਾ ਕੋਈ ਅਪੀਲ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।